ਸੰਗਰਾਂਦ ਦੇ ਦਿਹਾੜੇ ਤੇ ਸਤਿਗੁਰ ਜੀ ਬਚਨ ਕਰਦੇ ਨੇ, ਅਸਨ ਪ੍ਰੇਮ ਉਮਾਹੜਾ ਕਿਉ ਮਿਲਿਐ ਹਰ ਜਾਏ। ਸੰਗਤ ਜੀ, ਇੱਥੇ ਸਤਿਗੁਰਾਂ ਨੇ ਇੱਕ ਸਵਾਲ ਪੈਦਾ ਕੀਤਾ ਹੈ, ਪ੍ਰਸ਼ਨ ਪੈਦਾ ਕੀਤਾ ਹੈ, ਮਨੁੱਖਤਾ ਦੇ ਅੱਗੇ ਇੱਕ ਪ੍ਰਸ਼ਨ ਰੱਖਿਆ ਹੈ, ਕਿਉਂਕਿ ਇੱਥੇ ਕਿਉਂ ਸ਼ਬਦ ਆ ਗਿਆ ਹੈ, ਕਿਉ ਮਿਲਿਆ ਹਰ ਜਾਏ। ਤੇ ਪ੍ਰਸ਼ਨ ਇਹ ਹੈ ਸੰਗਤ ਜੀ ਵੀ ਕੋਈ ਹੀਲਾ ਬਣੇ ਇਹੋ ਜਿਹਾ ਜਿਹਦੇ ਨਾਲ ਅਕਾਲ ਪੁਰਖ ਨੂੰ ਮਿਲਿਆ ਜਾ ਸਕੇ, ਭਾਵੇਂ ਤਾਂ ਉਹ ਅੱਸੂ ਦੀ ਮਿੱਠੀ ਰੁੱਤ ਹੈ, ਤੇ ਜਾਂ ਸੰਗਤ ਜੀ ਕੋਈ ਹੋਰ ਸ਼ਬਦ, ਤੇ ਜਾਂ ਕਿਸੇ ਮਾਈ ਭਾਈ ਦਾ ਕੋਈ ਐਸਾ ਸਾਥ ਮਿਲੇ ਜਿਹਦੇ ਨਾਲ ਅਕਾਲ ਪੁਰਖ ਦਾ ਜਿਹੜਾ ਪ੍ਰੇਮ ਹੈ ਉਹਦਾ ਹਿਰਦੇ ਵਿੱਚ ਪ੍ਰਕਾਸ਼ ਹੋ ਜਾਏ। ਤੇ ਸੰਗਤ ਜੀ, ਪੰਜਵੇਂ ਪਾਤਸ਼ਾਹ ਇੱਥੇ ਬਚਨ ਸਾਨੂੰ ਸਮਝਾ ਰਹੇ ਨੇ ਤੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਦੀਆਂ ਸ਼ੁਰੂ ਦੀਆਂ ਪੰਕਤੀਆਂ ਵਿੱਚ ਹੀ ਸਾਨੂੰ ਸਮਝਾਉਣਾ ਕਰਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਉੱਥੇ ਵੀ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਨੇ ਪ੍ਰਸ਼ਨ ਪੈਦਾ ਕੀਤਾ ਹੈ। ਜਪਜੀ ਸਾਹਿਬ ਦੀਆਂ ਪਹਿਲੀਆਂ ਪੰਕਤੀਆਂ, ਗੁਰੂ ਗ੍ਰੰਥ ਸਾਹਿਬ ਦੀ ਬਿਲਕੁਲ ਸ਼ੁਰੂਆਤ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਸ਼ਨ ਪੈਦਾ ਕਰਦੇ ਨੇ, ਮਨੁੱਖਤਾ ਦੇ ਅੱਗੇ ਪ੍ਰਸ਼ਨ ਰੱਖਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਸਚਿਆਰਾ ਦਾ ਅਰਥ ਹੈ ਸੰਗਤ ਜੀ ਸਿਆਣੇ ਹੋ ਜਾਣਾ, ਗਿਆਨਵਾਨ ਹੋ ਜਾਣਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਕਿਸ ਤਰ੍ਹਾਂ ਗਿਆਨਵਾਨ ਹੋਇਆ ਜਾਏ, ਸੂਝਵਾਨ ਹੋਇਆ ਜਾਏ, ਸਚਿਆਰ ਮਨੁੱਖ ਬਣਿਆ ਜਾਏ। ਤੇ ਸੰਗਤ ਜੀ, ਸੱਚ ਜਾਣਨਾ ਸਾਰਾ ਗੁਰੂ ਗ੍ਰੰਥ ਸਾਹਿਬ ਇਸੇ ਹੀ ਪੰਕਤੀ ਦੇ ਆਧਾਰ ਤੇ ਲਿਖਿਆ ਗਿਆ ਹੈ। ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਬਾਣੀ ਦਾ ਆਨੰਦ ਘੱਟ ਆਉਂਦਾ ਹੈ, ਕਿਉਂਕਿ ਸੰਗਤ ਜੀ ਅਸੀਂ ਬਾਣੀ ਵੱਲ ਧਿਆਨ ਨਹੀਂ ਦਿੰਦੇ। ਬਾਣੀ ਨੂੰ ਅਸੀਂ ਇੱਕ ਕੰਮ ਦੀ ਤਰ੍ਹਾਂ ਕਰਦੇ ਹਾਂ, ਜਿਸ ਤਰ੍ਹਾਂ ਪ੍ਰਸ਼ਾਦਾ ਛਕ ਲਿਆ, ਇਸ਼ਨਾਨ ਕਰ ਲਿਆ, ਕਾਰੋਬਾਰ ਵੇਖ ਲਏ ਨੇ, ਉਸੇ ਹੀ ਤਰ੍ਹਾਂ ਅਸੀਂ ਪਾਠ ਕਰਦੇ ਹਾਂ। ਜਿਸ ਦਿਨ ਸੰਗਤ ਜੀ ਸੁਰਤ ਤੇ ਸ਼ਬਦ ਦਾ ਮੇਲ ਹੋ ਗਿਆ, ਉਸ ਦਿਨ ਜ਼ਿੰਦਗੀ ਪਲਟ ਜਾਏਗੀ। ਜਿਸ ਦਿਨ ਇਹ ਸਮਝ ਆ ਗਈ ਨਾ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁਟੈ ਪਾਲ। ਪਾਲ ਦਾ ਅਰਥ ਹੁੰਦਾ ਸੰਗਤ ਜੀ ਕੰਧ, ਦੀਵਾਰ। ਗੁਰੂ ਨਾਨਕ ਪਾਤਸ਼ਾਹ ਜੀ ਸ਼ੁਰੂ ਵਿੱਚ ਹੀ ਦੱਸਦੇ ਨੇ ਕਿ ਜਿਹੜੀ ਦੀਵਾਰ ਮਾਇਆ ਦੀ ਮਨੁੱਖ ਤੇ ਪ੍ਰਮਾਤਮਾ ਦੇ ਵਿਚਾਲੇ ਖੜੀ ਹੈ, ਉਹ ਢਹਿ ਕਿਸ ਤਰ੍ਹਾਂ ਸਕਦੀ ਹੈ, ਉਹ ਟੁੱਟ ਕਿਸ ਤਰ੍ਹਾਂ ਸਕਦੀ ਹੈ। ਇਹ ਸਿਧਾਂਤ ਗੁਰੂ ਨਾਨਕ ਪਾਤਸ਼ਾਹ ਜੀ ਹਰ ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ ਦੇ ਅੱਗੇ ਰੱਖ ਰਹੇ ਨੇ ਕਿ ਜਿਹੜੀ ਮਾਇਆ ਦੀ ਦੀਵਾਰ ਦੀ ਕੰਧ ਹੈ, ਜੋ ਕਿ ਹੈ ਵੀ ਸਿਰਫ ਗੰਢੇ ਦੀ ਛਿੱਲ ਜਿੰਨੀ ਬਰੀਕ ਹੈ, ਪਰ ਇਹੀ ਦੀਵਾਰ ਸੰਗਤ ਜੀ 84 ਲੱਖ ਜੂਨ ਵੱਲ ਮਨੁੱਖ ਨੂੰ ਤੱਕ ਦਿੰਦੀ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ, ਸਾਰੀ ਮਾਨਵਤਾ ਨੂੰ ਬੇਨਤੀ ਜੋਦੜੀ ਕਰਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁਟੈ ਪਾਲ। ਕਿਸ ਤਰ੍ਹਾਂ ਸਿਆਣੇ ਹੋਇਆ ਜਾਏ, ਕਿਸ ਤਰ੍ਹਾਂ ਸਚਿਆਰ ਮਨੁੱਖ ਬਣਿਆ ਜਾਏ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਵਿੱਚ ਚੱਲਣਾ, ਗੁਰੂ ਕੀ ਬਾਣੀ ਨੂੰ ਪੜ੍ਹਨਾ। ਸਤਿਗੁਰੂ ਜੀ ਕਹਿੰਦੇ ਨੇ ਝੋਲੀਆਂ ਭਰ ਜਾਣਗੀਆਂ, ਜ਼ਿੰਦਗੀ ਪਲਟ ਜਾਏਗੀ। ਜਿਸ ਤਰ੍ਹਾਂ ਬਲੀ ਕੰਧਾਰੀ ਸੱਜਣ ਵਰਗਿਆਂ ਦੀ ਜ਼ਿੰਦਗੀ ਪਲਟ ਗਈ, ਕੌਡੇ ਰਾਖਸ਼ ਵਰਗਿਆਂ ਦੀ ਜ਼ਿੰਦਗੀ ਪਲਟ ਗਈ। ਸਤਿਗੁਰੂ ਜੀ ਕਹਿੰਦੇ ਨੇ ਹੇ ਮਨੁੱਖ, ਤੇਰੀ ਜ਼ਿੰਦਗੀ ਪਲਟ ਜਾਏਗੀ। ਤੇ ਇੱਥੇ ਸੰਗਰਾਂਦ ਵਿੱਚ ਪੰਜਵੇਂ ਪਾਤਸ਼ਾਹ ਜੀ ਲਿਖਦੇ ਨੇ, ਅਸਨ ਪ੍ਰੇਮ ਮਾਹੜਾ ਕਿਉ ਮਿਲਿਆ ਹਰ ਜਾਏ। ਇੱਥੇ ਫਿਰ ਪੰਜਵੇਂ ਪਾਤਸ਼ਾਹ ਸਵਾਲ ਪੈਦਾ ਕਰਦੇ ਨੇ ਸੰਗਤ ਜੀ ਕਿ ਕਿਸ ਤਰ੍ਹਾਂ ਮਿਲਿਆ ਜਾਏ ਅਕਾਲ ਪੁਰਖ ਨੂੰ। ਸਤਿਗੁਰੂ ਜੀ ਅੱਗੇ ਬਚਨ ਕਰਦੇ ਨੇ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਸਤਿਗੁਰੂ ਜੀ ਇੱਥੇ ਬਚਨ ਕਰਦੇ ਨੇ, ਇੱਥੋਂ ਸਿੱਧ ਹੁੰਦਾ ਹੈ ਕਿ ਸਤਿਗੁਰਾਂ ਦਾ ਹਿਰਦਾ ਬਾਣੀ ਲਿਖਣ ਲੱਗਿਆਂ ਕਿੰਨਾ ਪ੍ਰੇਮ ਦੇ ਨਾਲ ਭਰਿਆ ਹੋਇਆ ਹੈ। ਸਤਿਗੁਰੂ ਜੀ ਬਚਨ ਕਰਦੇ ਨੇ, ਮਨ ਤਨ ਪਿਆਸ ਦਰਸ਼ਨ ਘਣੀ, ਕਿ ਅਕਾਲ ਪੁਰਖ ਦੇ ਦਰਸ਼ਨਾਂ ਦੀ ਜਿਹੜੀ ਪਿਆਸ ਹੈ ਉਹ ਘਨੇਰੀ ਹੈ, ਉਹ ਵੱਧ ਚੁੱਕੀ ਹੈ, ਬਹੁਤ ਵਾਧਾ ਹੋਇਆ ਹੈ। ਕੋਈ ਆਣ ਮਿਲਾਵੇ ਮਾਏ, ਮਾਂ ਦਾ ਰੂਪ ਜਿਹੜਾ ਅਕਾਲ ਪੁਰਖ ਹੈ, ਕੋਈ ਆਣ ਕਰਕੇ ਮੈਨੂੰ ਉਹਦੇ ਨਾਲ ਮਿਲਾ ਦੇਵੇ। ਸੰਗਤ ਜੀ, ਅਸੀਂ ਸਾਰਾ ਜੀਵਨ ਪਦਾਰਥ ਵਿੱਚ ਲੰਘਾ ਦਿੰਦੇ ਹਾਂ ਤੇ ਅੰਤ ਨੂੰ ਉਹ ਪਦਾਰਥ ਫੇਰ ਸਾਡਾ ਨਹੀਂ ਬਣਦਾ। ਭਾਵੇਂ ਸਾਡੇ ਬੱਚੇ ਨੇ, ਭਾਵੇਂ ਸਾਡੀਆਂ ਜਾਇਦਾਦਾਂ ਨੇ, ਭਾਵੇਂ ਸਾਡਾ ਸਰੀਰ ਹੈ, ਸੰਗਤ ਜੀ ਇਹ ਸਾਰਾ ਪਦਾਰਥ ਹੈ। ਤੇ ਪਰਮਾਰਥ ਨੂੰ ਅਸੀਂ ਭੁੱਲ ਜਾਂਦੇ ਹਾਂ, ਜਿਹੜਾ ਦਾਤਾਂ ਦਿੰਦਾ ਹੈ ਦਾਤਾਰ। ਸੰਗਤ ਜੀ, ਆਪ ਜੀ ਕਈ ਵਾਰੀ ਵੇਖ ਲੈਣਾ, ਕਿਸੇ ਵੀ ਮਾਈ ਭਾਈ ਕੋਲ ਜਦੋਂ ਬਾਣੀ ਦੀ ਗੱਲ ਕਰਦੇ ਹਾਂ ਤੇ ਹਰ ਮਾਈ ਭਾਈ ਅੱਗੋਂ ਕਹਿੰਦਾ ਹੈ, ਬਾਬਾ ਜੀ ਸਮਾਂ ਨਹੀਂ ਹੈ। ਅਸੀਂ ਕਿੱਡੇ ਅਣਜਾਣ ਹਾਂ ਸੰਗਤ ਜੀ, ਜਿਸ ਕੰਮ ਨੂੰ ਆਏ ਹਾਂ, ਜਾ ਕੋ ਆਏ ਸੋਈ ਬਿਹਾਜੋ। ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਕੰਮ ਨੂੰ ਨਾਮ ਜਪਣਾ ਹੈ ਉਹਨੂੰ ਇਕੱਠਾ ਕਰ। ਤੇ ਹਰ ਮਾਈ ਭਾਈ ਅੱਗੋਂ ਇੱਕੋ ਹੀ ਗੱਲ ਕਹਿੰਦਾ ਕਿ ਬਿਜ਼ਨਸ ਨੇ, ਧੰਦੇ ਨੇ, ਸਮਾਂ ਨਹੀਂ ਹੈ। ਤੇ ਸਤਿਗੁਰੂ ਜੀ ਜਿਹਦੇ ਤੇ ਕਿਰਪਾ ਕਰਦੇ ਨੇ ਉਹਦੇ ਕੋਲ ਸਮਾਂ ਹੀ ਸਮਾਂ ਹੈ। ਖੇਤੀਬਾੜੀ ਕਰਦਿਆਂ, ਵਪਾਰ ਧੰਦੇ ਕਰਦਿਆਂ, ਤੇ ਸੰਗਤ ਜੀ ਭਾਵੇਂ ਆਰੇ ਦੇ ਦੰਦੇ ਥੱਲੇ ਹੋਵੇ, ਸਰੀਰ ਦਾ ਕਦੇ ਵੀ ਨਾਮ ਜਿਹੜਾ ਹੈ ਉਹ ਘਟਦਾ ਨਹੀਂ ਹੈ। ਇਸ ਕਰਕੇ ਅਸੀਂ ਬਹਾਨਾ ਨਾ ਬਣਾਈਏ, ਇਹ ਆਖਰੀ ਵਾਰੀ ਹੈ ਪ੍ਰਮਾਤਮਾ ਨਾਲ ਮਿਲਣ ਦੀ, ਇਸ ਵਾਰੀ ਦਾ ਮੁੱਲ ਪਾ ਕੇ ਜਨਮ ਤੇ ਮਰਨ ਨੂੰ ਕੱਟਣਾ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਬਚਨ ਕਰਦੇ ਨੇ, ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਨਾਈ।
ਇੱਥੇ ਫੇਰ ਦੱਸਦੇ ਨੇ ਕਿ ਮਿਲਣਾ ਕਿਹਨੂੰ ਹੈ। ਜਿਹਨੂੰ ਮਿਲਣਾ ਹੈ ਉਹ ਸਿਰਫ ਤੇ ਸਿਰਫ ਇੱਕ ਹੋਣਾ ਚਾਹੀਦਾ ਹੈ, ਦੂਜਾ, ਤੀਜਾ ਜਾਂ ਚੌਥਾ ਨਹੀਂ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਕਿਉਂਕਿ ਬਾਣੀ ਇੱਕ ਤੋਂ ਸ਼ੁਰੂ ਹੋਈ ਹੈ ਤੇ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਨਾਨਕ ਹਰ ਸਰਣਾਏ, ਹੇ ਨਾਨਕ ਉਸੇ ਇੱਕ ਦੇ ਚਰਨਾਂ ਵਿੱਚ ਢਹਿ ਪੈ। ਇੱਥੇ ਫੇਰ ਸਤਿਗੁਰਾਂ ਨੇ ਸਾਨੂੰ ਦੱਸਿਆ ਹੈ ਕਿ ਹੇ ਮਨੁੱਖ, ਜੇ ਧਰਮ ਵੱਲ ਤੁਰਿਆ ਤੇ ਨਿਸ਼ਾਨਾ ਇੱਕ ਤੇ ਰੱਖਣਾ ਹੈ, ਦੋ, ਤਿੰਨ ਜਾਂ ਚਾਰ ਤੇ ਨਹੀਂ ਰੱਖਣਾ। ਗੁਰੂ ਸਾਹਿਬ ਜੀ ਅੱਗੇ ਬਚਨ ਦੱਸਦੇ ਨੇ, ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਸਤਿਗੁਰੂ ਜੀ ਕਹਿੰਦੇ ਨੇ, ਜਿਨ੍ਹਾਂ ਜੀਵ ਇਸਤਰੀਆਂ ਨੇ ਇਸ ਤਰ੍ਹਾਂ ਅਕਾਲ ਪੁਰਖ ਨੂੰ ਧਿਆਉਣਾ ਕੀਤਾ, ਮਨੋਂ ਤਨੋਂ ਢਹਿ ਕੇ ਹਿਰਦੇ ਚੋਂ, ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ, ਉਹ ਸਰੀਰ ਸੁਖੀ ਵਸ ਗਏ, ਉਹਨਾਂ ਸਰੀਰਾਂ ਦਾ ਆਇਆ ਸਫਲਾ ਹੋ ਗਿਆ, ਜਨਮ ਤੇ ਮਰਨ ਕੱਟੇ ਗਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਰਹਿਮਤ ਕਰਨ, ਇਸੇ ਤਰ੍ਹਾਂ ਦਾ ਹੀ ਪ੍ਰਸ਼ਨ ਸਾਡੇ ਹਿਰਦੇ ਵਿੱਚ ਪੈਦਾ ਕਰ ਦੇਣ। ਜਿਸ ਦਿਨ ਇਹ ਪ੍ਰਸ਼ਨ ਪੈਦਾ ਹੋ ਗਿਆ ਕਿ ਪ੍ਰਮਾਤਮਾ ਨੂੰ ਮਿਲਣਾ ਹੈ, ਉਸ ਦਿਨ ਸੰਗਤ ਜੀ ਜੀਵਨ ਪਲਟ ਜਾਏਗਾ।